ਨੌਜਵਾਨ ਕਿਸਾਨ ਸ਼ੁਭਕਰਨ ਦੀ ਮੌਤ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੀ ਭੜਕਦੇ ਨਜ਼ਰ ਆ ਰਹੇ ਨੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਕਿਹਾ ਗਿਆ ਹੈ ਕਿ ਜ਼ਿੰਮੇਵਾਰ ਲੋਕਾਂ ਦੇ ਖਿਲਾਫ ਹੁਣ ਸਖਤ ਕਾਰਵਾਈ ਜਿਹੜੀ ਕੀਤੀ ਜਾਵੇਗੀ। ਇਸ ਦੌਰਾਨ ਭਗਵੰਤ ਮਾਨ ਵੱਲੋਂ ਇਸ ਨੌਜਵਾਨ ਦੀ ਮੌਤ ਨੂੰ ਲੈ ਕੇ ਕੇਂਦਰ ਤੇ ਹਰਿਆਣਾ ਸਰਕਾਰ ਨੂੰ ਵੀ ਜਿਹੜਾ ਹੁਣ ਜ਼ਿੰਮੇਵਾਰ ਠਹਿਰਾ ਦਿੱਤਾ ਗਿਆ ਹੈ। ਭਗਵੰਤ ਮਾਨ ਨੇ ਕਿਹਾ ਕਿ ਮੈਂ ਤਾਂ ਆਪਣੇ ਪੱਧਰ ਤੇ ਪੂਰੀ ਵਾਹ ਲਗਾ ਦਿੱਤੀ ਤਾਂ ਕਿ ਸਾਡੇ ਕਿਸਾਨਾਂ ਤੇ ਨੌਜਵਾਨਾਂ ਨੂੰ ਗੋਲੀਆਂ, ਪਾਣੀ ਦੀ ਬੁਛਾਰਾਂ, ਅੱਥਰੂ ਗੈਸ ਦੇ ਗੋਲਿਆਂ ਦਾ ਸਾਹਮਣਾ ਨਾ ਕਰਨਾ ਪਵੇ। ਮੈਂ ਤਾਂ ਕਿਸਾਨਾਂ ਤੇ ਕੇਂਦਰ ਦਰਮਿਆਨ ਪੁਲ ਦਾ ਕੰਮ ਕੀਤਾ ਸੀ, ਇਸ ਮੁੱਦੇ ਤੇ ਤਾਂ ਕਿ ਹੱਲ ਨਿਕਲ ਸਕੇ, ਪਰ ਬਦਕਿਸਮਤੀ ਨਾਲ ਇਹ ਗੱਲ ਸਿਰੇ ਨਹੀਂ ਚੜ੍ਹੀ। ਦੱਸ ਦਈਏ ਕਿ ਉੱਥੇ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਕਿਹਾ ਕਿ ਕੇਂਦਰ ਸਰਕਾਰ ਨੂੰ ਕਿਸਾਨਾਂ ਦੀਆਂ ਸਾਰੀਆਂ ਮੰਗਾਂ ਮੰਨ ਲੈਣੀਆਂ ਚਾਹੀਦੀਆਂ ਨੇ, ਜਦਕਿ ਕੇਂਦਰ ਸਰਕਾਰ ਆਪਣਾ ਫਰਜ਼ ਨਿਭਾਉਣ ਦੇ ਵਿੱਚ ਵੀ ਅਸਫਲ ਨਜ਼ਰ ਆ ਰਹੀ ਹੈ। ਭਗਵੰਤ ਮਾਨ ਨੇ ਵੀ ਕਿਹਾ ਕਿ ਕਿਸਾਨਾਂ ਦੀਆਂ ਮੰਗਾਂ ਮੰਨਣ ਦੀ ਬਜਾਏ ਉਲਟਾ ਹਰਿਆਣਾ ਵੱਲੋਂ ਕਿਸਾਨਾਂ ਨੂੰ ਰਾਹ ਦੇ ਵਿੱਚ ਰੋਕਿਆ ਗਿਆ। ਉਹਨਾਂ ਨੇ ਕਿਹਾ ਕਿ ਕੇਂਦਰ ਨੂੰ ਕੌਮੀ ਰਾਜਧਾਨੀ ਦੇ ਵਿੱਚ ਕਿਸਾਨਾਂ ਨੂੰ ਉਹਨਾਂ ਦਾ ਰੋਸ ਪ੍ਰਦਰਸ਼ਨ ਕਰਨ ਲਈ ਕੁਝ ਥਾਂ ਦੇਣੀ ਚਾਹੀਦੀ ਹੈ। ਭਗਵੰਤ ਮਾਨ ਨੇ ਵੀ ਕਿਹਾ ਕਿ ਕਿਸਾਨਾਂ ਤੇ ਇਸ ਤਰ੍ਹਾਂ ਤਸ਼ੱਦਦ ਕਰਨਾ ਇਹ ਸੂਬੇ ਦੇ ਅੰਨਦਾਤਿਆਂ ਦਾ ਘੋਰ ਅਪਮਾਨ ਜਿਹੜਾ ਸਾਬਿਤ ਹੋ ਰਿਹਾ ਹੈ।
ਤੇਰਾਂ ਤਰੀਕ ਦੀ ਕਾਲ ਸੀ, ਅੱਠ ਤਰੀਕ ਨੂੰ ਮੀਟਿੰਗ ਹੋਈ, ਦਸ ਤਰੀਕ ਨੂੰ ਮੀਟਿੰਗ ਹੋਈ, ਦੋ ਹੋਰ ਮੀਟਿੰਗਾਂ ਹੋਈਆਂ, ਜਿਨ੍ਹਾਂ ਚਾਰ ਚੋਂ ਮੈਂ ਤਿੰਨ ਨੂੰ ਆਪ ਅਟੈਂਡ ਕੀਤਾ ਰਾਤ ਦੇ ਡੇਢ ਡੇਢ ਵਜੇ। ਤੇ ਮੈਂ ਪੰਜਾਬ ਦੇ ਲੋਕਾਂ ਵੱਲੋਂ ਵਕੀਲ ਬਣ ਕੇ ਕਿ ਜੀ ਮੰਗਾਂ ਕੇਂਦਰ ਸਰਕਾਰ ਨਾਲ ਸੰਬੰਧਿਤ ਨੇ, ਇਹਨਾਂ ਨੂੰ ਪੂਰੀਆਂ ਕਰੋ ਤਾਂ ਕਿ ਟਰੈਕਟਰਾਂ ਦੇ ਮੂੰਹ ਜਿਹੜੇ ਨੇ ਉਹ ਖੇਤਾਂ ਵੱਲ ਹੋ ਜਾਣ। ਪਰ ਮੇਰਾ ਸਿਰਫ ਫਰਜ਼ ਇਹ ਹੈ ਕਿ ਮੈਂ ਕੇਂਦਰ ਸਰਕਾਰ ਤੇ ਸੰਗਠਨਾਂ ਦੇ ਵਿਚਾਲੇ, ਕਿਸਾਨਾਂ ਦੇ ਵਿਚਾਲੇ ਮੈਂ ਇੱਕ ਪੁਲ ਦਾ ਕੰਮ ਕਰਾਂ, ਸਾਰਥਕ ਮਾਹੌਲ 'ਚ ਗੱਲ ਹੋਵੇ। ਮੰਗਾਂ ਮੰਨਣਾ ਕੇਂਦਰ ਦਾ ਕੰਮ ਹੈ, ਕਿਉਂਕਿ ਸਾਰੀਆਂ ਮੰਗਾਂ ਕੇਂਦਰ ਨਾਲ ਸੰਬੰਧਿਤ ਨੇ। ਕੇਂਦਰ ਦੁਆਰਾ ਦਿੱਤੇ ਗਏ ਪ੍ਰਸਤਾਵਾਂ ਨੂੰ ਮੰਨਣਾ ਜਾਂ ਨਾ ਮੰਨਣਾ ਸੰਗਠਨਾਂ ਦਾ, ਕਿਸਾਨ ਸੰਗਠਨਾਂ ਦਾ ਜਿਹੜਾ ਅਧਿਕਾਰ ਹੈ ਕਿ ਉਹ ਉਸ ਗੱਲ ਤੇ ਰਾਜੀ ਨੇ ਜਾਂ ਨਹੀਂ। ਕੋਸ਼ਿਸ਼ ਮੈਂ ਕੀਤੀ ਔਰ ਹਰ ਵਾਰ ਮੈਂ ਆ ਕੇ ਹੀ ਕਹਿੰਦਾ ਰਿਹਾ ਜਦੋਂ ਮੀਡੀਆ ਨੂੰ ਮੈਂ ਸੰਬੋਧਨ ਹੁੰਦਾ ਸੀ ਕਿ ਮੈਂ ਨਹੀਂ ਚਾਹੁੰਦਾ ਕਿ ਮੈਂ ਆਪਣੇ ਨੌਜਵਾਨਾਂ ਨੂੰ, ਮੈਂ ਆਪਣੇ ਕਿਸਾਨਾਂ ਨੂੰ, ਅੰਨਦਾਤੇ ਨੂੰ ਕਿਸੇ ਵਾਟਰ ਕੈਨਨ ਦੇ ਅੱਗੇ ਜਾਂ ਰਬੜ ਦੀਆਂ ਗੋਲੀਆਂ ਦੇ ਅੱਗੇ ਜਾਂ ਅੱਥਰੂ ਗੈਸ ਦੇ ਗੋਲਿਆਂ ਦੇ ਅੱਗੇ ਖੜ੍ਹਾ ਕਰਾਂ। ਗੱਲ ਪਹਿਲਾਂ ਹੀ ਨਿਬੜ ਜੇ ਤਾਂ ਚੰਗਾ, ਪਰ ਨਹੀਂ ਨਿਬੜ ਸਕੀ। ਤੇ ਅੱਜ ਖਨੌਰੀ ਬਾਰਡਰ ਤੇ ਇੱਕ ਘਟਨਾ ਹੋਈ, ਇੱਕੀ ਸਾਲ ਦਾ ਸ਼ੁਭਕਰਨ, ਉਹਦੀ ਮੌਤ ਹੋ ਗਈ। ਮੈਂ ਜਦੋਂ ਮੈਨੂੰ ਪਤਾ ਲੱਗਿਆ, ਮੈਂ ਵੀਡੀਓ ਦੇਖੀ ਤਾਂ ਮੇਰੇ ਰੌਂਗਟੇ ਖੜ੍ਹੇ ਹੋ ਗਏ, ਮੈਨੂੰ ਬਹੁਤ ਦੁੱਖ ਹੋਇਆ ਦਿਲੋਂ। ਇੱਕੀ ਸਾਲ ਦੀ ਉਮਰ 'ਚ ਸ਼ੁਭਕਰਨ ਦੋ ਕਿੱਲਿਆਂ ਦਾ ਮਾਲਕ ਹੈ। ਮਾਤਾ ਦੀ ਪਹਿਲੀ ਡੈਥ ਹੋ ਗਈ ਸੀ, ਦਾਦੀ ਨੇ ਪਾਲਿਆ, ਦੋ ਭੈਣਾਂ ਦਾ ਇਕੱਲਾ ਭਾਈ, ਬੱਲੋ ਪਿੰਡ। ਉਹਨੂੰ ਉੱਥੇ ਜਾਣ ਦੀ ਲੋੜ ਕੀ ਪੈ ਗਈ? ਜਾਂ ਜੇ ਜਾਂਦਾ ਸੀ ਤਾਂ ਉਹ ਦਿੱਲੀ ਚੱਲਿਆ ਸੀਗਾ, ਉਹਨੂੰ ਖਨੌਰੀ ਜਾਂ ਸਿੰਘ ਸ਼ੰਭੂ ਕਿਉਂ ਰੁਕਣਾ ਪੈ ਗਿਆ? ਉਹ ਦਿੱਲੀ ਜਾਣਾ ਚਾਹੁੰਦੇ ਨੇ। ਦੇਖੋ, ਸਾਡੇ ਦੇਸ਼ ਨੂੰ ਆਜ਼ਾਦ ਕਰਾਉਣ ਲਈ ਨੱਬੇ ਪਰਸੈਂਟ ਕੁਰਬਾਨੀਆਂ ਪੰਜਾਬੀਆਂ ਦੀਆਂ ਨੇ, ਤੇ ਉਸ ਆਜ਼ਾਦੀ ਨੂੰ ਕਾਇਮ ਰੱਖਣ ਲਈ ਵੀ ਅੱਜ ਅਸੀਂ ਕੁਰਬਾਨੀਆਂ ਸਭ ਤੋਂ ਵੱਧ ਦੇ ਰਹੇ ਹਾਂ। ਕੀ ਅਸੀਂ ਆਪਣੀ ਰਾਜਧਾਨੀ 'ਚ ਨਹੀਂ ਜਾ ਸਕਦੇ ਆਪਣੀਆਂ ਮੰਗਾਂ ਵਾਸਤੇ? ਹਰਿਆਣੇ ਨੇ ਕਿਉਂ ਰੋਕ ਲਿਆ? ਹਰਿਆਣੇ ਨਾਲ ਤਾਂ ਕੋਈ ਝਗੜਾ ਹੀ ਨਹੀਂ। ਮੈਨੂੰ ਇਹ ਨਹੀਂ ਸਮਝ ਆ ਰਹੀ ਕਿ ਹਰਿਆਣੇ ਨਾਲ ਤਾਂ ਕੋਈ ਸਾਡਾ ਝਗੜਾ ਹੀ ਨਹੀਂ। ਉਹ ਅੰਮ੍ਰਿਤਸਰੋਂ ਚੱਲੇ, ਕੋਈ ਤਰਨਤਾਰਨੋਂ ਚੱਲਿਆ, ਕੋਈ ਫਰੀਦਕੋਟ ਤੋਂ ਚੱਲਿਆ, ਕੋਈ ਫਤਿਹਗੜ੍ਹ ਸਾਹਿਬ ਤੋਂ ਚੱਲਿਆ, ਕੋਈ ਰਾਜਪੁਰੋਂ ਚੱਲਿਆ, ਕੋਈ ਗੁਰਦਾਸਪੁਰ ਤੋਂ ਹੈ। ਜਦੋਂ ਉਹ ਬਿਨਾਂ ਕੋਈ ਨੁਕਸਾਨ ਕੀਤੇ ਸ਼ੰਭੂ ਬਾਰਡਰ ਤੱਕ ਪਹੁੰਚ ਗਏ, ਜੇ ਹਰਿਆਣਾ ਸਰਕਾਰ ਨਾ ਰੋਕਦੀ, ਅਸੀਂ ਇਹ ਗੱਲ ਅੱਜ ਹਾਈ ਕੋਰਟ ਦੇ ਵਿੱਚ ਦੱਸੀ ਹੈ ਕਿ ਜੇ ਹਰਿਆਣਾ ਸਰਕਾਰ ਨਾ ਰੋਕਦੀ ਤਾਂ ਉਹ ਅੱਗੇ ਚਲੇ ਜਾਂਦੇ, ਹਰਿਆਣੇ ਨਾਲ ਤਾਂ ਕੋਈ ਦੁਸ਼ਮਣੀ ਨਹੀਂ। ਅੱਗੇ ਕੇਂਦਰ ਸਰਕਾਰ ਦਾ, ਕਿਉਂਕਿ ਕੇਂਦਰ ਜੋ ਸਾਰੀਆਂ ਸ਼ਕਤੀਆਂ ਨੇ ਉਹ ਤਾਂ ਕੇਂਦਰ ਸਰਕਾਰ ਕੋਲ ਨੇ ਦਿੱਲੀ ਦੀਆਂ, ਉਹ ਅੱਗੇ ਕੋਈ ਸਟੇਡੀਅਮ ਜਾਂ ਕੋਈ ਰਾਮਲੀਲਾ ਗਰਾਊਂਡ ਉਹਨਾਂ ਨੂੰ ਦੇ ਦਿੰਦੇ, ਉਹ ਉੱਥੇ ਬਹਿ ਕੇ ਪ੍ਰਦਰਸ਼ਨ ਕਰਦੇ, ਸ਼ਾਂਤੀਪੂਰਵਕ ਪ੍ਰਦਰਸ਼ਨ ਉਹਨਾਂ ਦਾ, ਉਹਨਾਂ ਦੀਆਂ ਮੰਗਾਂ ਬਾਰੇ ਵਿਚਾਰ ਵਟਾਂਦਰਾ ਹੁੰਦਾ।